ਅੰਬੇਡਕਰ ਸੈਨਾ ਮੂਲਨਿਵਾਸੀ ਦੀ ਟੀਮ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਦੇਣ ਲਈ ਜ਼ਿਲ੍ਹਾ ਫਾਜ਼ਿਲਕਾ ਗਏ ਸਨ। ਇਸ ਸਬੰਧੀ ਜਾਣਕਾਰੀ ਦਿੰਦਿਆਂ ਅੰਬੇਡਕਰ ਸੈਨਾ ਮੂਲਨਿਵਾਸੀ ਦੁਆਬਾ ਦੇ ਪ੍ਰਧਾਨ ਮੰਨਾ ਬੋਧ ਨੇ ਦੱਸਿਆ ਕਿ ਜਦੋਂ ਉਹ ਫਗਵਾੜਾ ਨੂੰ ਵਾਪਸ ਆ ਰਹੇ ਸਨ ਤਾਂ ਸ਼ਾਹਕੋਟ ਟੋਲ ਪਲਾਜ਼ਾ ਦੇ ਕੋਲ ਆਏ ਤਾਂ ਸਾਨੂੰ ਪੀਬੀ ਛੱਤੀ ਐਚ ਛੇ ਅੱਠ ਛੇ ਚਾਰ ਬਰੇਜਾ ਕਾਰ ਨੇ ਰੋਕਿਆ ਤਾਂ ਅਸੀਂ ਸਾਈਡ ਤੇ ਆਪਣੀ ਗੱਡੀ ਰੋਕ ਲਈ। ਉਹਨਾਂ ਸਾਨੂੰ ਪੁੱਛਿਆ ਕਿ ਤੁਸੀਂ ਭਗਤ ਰਵਿਦਾਸ ਨੂੰ ਮੰਨਦੇ ਹੋ ਤੇ ਨਾਲ ਹੀ ਤੁਸੀਂ ਅੰਬੇਡਕਰ ਅੱਤਵਾਦੀ ਦੀ ਫੋਟੋ ਲਾਈ ਹੋਈ ਹੈ। ਉਹਨਾਂ ਜਦੋਂ ਗੁਰੂ ਰਵਿਦਾਸ ਤੇ ਬਾਬਾ ਸਾਹਿਬ ਅੰਬੇਡਕਰ ਬਾਰੇ ਅਪਸ਼ਬਦ ਬੋਲੇ ਤਾਂ ਅਸੀਂ ਉਹਨਾਂ ਨੂੰ ਗੱਡੀ 'ਚੋਂ ਉਤਰ ਕੇ ਪੁੱਛਿਆ ਤਾਂ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਆ ਇਹਦੀ ਗੱਡੀ ਆ ਜੀ, ਕਹਿੰਦਾ ਬਾਬਾ ਸਾਹਿਬ ਨੂੰ ਅੱਤਵਾਦੀ ਹੈ ਜੀ। ਆਹ ਦੇ।
ਅੱਛਾ, ਤੁਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਅੱਤਵਾਦੀ
ਹਾਂਜੀ, ਆਹ ਦੇਖੋ, ਸਾਡੇ ਤੇ ਮੋਰੇ ਕਹਿ ਰਿਹਾ ਜੀ ਅੱਤਵਾਦੀ ਆ ਸਾਡੇ ਬਾਬਾ ਸਾਹਿਬ ਨੂੰ।
ਤੁਹਾਡਾ ਬਾਬਾ ਸਾਹਿਬ ਨਹੀਂਗਾ।
ਕਿਹਦਾ ਆ?
ਬਾਬਾ ਸਾਹਿਬ ਸਭ ਦਾ।
ਤੇ ਉਹ ਅੱਤਵਾਦੀ ਆ ਕਿੱਦਾਂ ਕਹਿ ਰਿਹਾ? ਮੱਤ ਮਾਰੀ ਹੋਈ ਆ ਉਹਦੀ ਹੈ। ਬੇਵਕੂਫ ਆ ਉਹ, ਬੇਵਕੂਫ ਆ ਉਹ। ਬਾਬਾ ਸਾਹਿਬ ਨੂੰ ਅੱਤਵਾਦੀ ਆ ਕਿੱਦਾਂ ਕਹਿ ਰਹੇ ਹੋ? ਬਾਰ ਬਾਰ ਮਣੀ ਉਹਨਾਂ ਨੂੰ।
ਕਹਿ ਰਹੇ ਆ।
ਤੂੰ ਕਿੱਦਾਂ ਨਹੀਂ ਗਿਆ ਯਾਰ? ਬਰੇ ਓ ਯਾਰ, ਤੂੰ ਕਿੱਦਾਂ ਨਹੀਂ ਗਿਆ ਅੱਤਵਾਦੀ ਆ? ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਬੰਦਾ ਬਣ ਜਾ।
ਹੁਣ ਕਾਹਦੀ ਰੋਕਦੇ?
ਸਮਝ ਲੱਗ ਗਈ ਤੈਨੂੰ?
ਕਾਹਦੀ ਰੋਕਦੇ ਤੁਸੀਂ?
ਤੁਹਾਡੀ ਰਿਸਪੈਕਟ ਕਰਦੇ ਆ, ਤੁਸੀਂ ਕਿੱਦਾਂ ਰੋਕਿਆ ਸਾਨੂੰ?
ਛੱਡ ਯਾਰ।
ਹੈ?
ਇੱਕ ਮਿੰਟ, ਇਹ
ਇੱਥੇ ਪਰਚਾ ਕਰਾਓ ਭਾਈ, ਪਰਚਾ ਕਰਾਉਣੇ। ਮੈਂ ਕਿਹਾ ਇੱਥੇ ਇਹਨੂੰ ਦੱਸਦੇ ਆ, ਕੋਈ ਨਹੀਂ। ਗਲਤੀ ਕੀਤੀ ਆ ਇਹਨੇ, ਕੀਤੀ ਆ ਗਲਤੀ, ਮੰਨਿਆ ਗਲਤੀ ਕੀਤੀ ਇਹਨੇ।
ਹਾਂਜੀ ਭਾਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਆ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਕੱਲ ਮਿਤੀ ਗਿਆਰਾਂ ਨੌ ਨੂੰ ਅੰਬੇਡਕਰ ਸੈਨਾ ਮੂਲ ਨਿਵਾਸੀ ਯੂਨਿਟ ਫਗਵਾੜਾ, ਜਿਹੜੇ ਪੰਜਾਬ ਵਿੱਚ ਹੜ੍ਹ ਆਏ ਆ, ਉਹਨਾਂ ਲਈ ਰਾਹਤ ਸਮੱਗਰੀ ਲੈ ਕੇ ਗਈ ਸੀਗੀ। ਅਸੀਂ ਕੱਲ ਜ਼ਿਲ੍ਹਾ ਫਾਜ਼ਿਲਕਾ ਗਏ ਸੀਗੇ ਤੇ ਜਦੋਂ ਅਸੀਂ ਕੱਲ ਰਾਤੀ ਵਾਪਸ ਆ ਰਹੇ ਸੀਗੇ ਤਾਂ ਜਿਹੜਾ ਸ਼ਾਹਕੋਟ ਦੇ ਕੋਲ ਟੋਲ ਪਲਾਜ਼ਾ, ਉੱਥੇ ਇੱਕ ਪਿੰਡ ਪੈਂਦਾ ਚੱਕ ਬਾਹਮਣੀਆਂ, ਉੱਥੇ ਇੱਕ ਗੱਡੀ ਵਾਲੇ ਨੇ, ਉਹਦੇ ਵਿੱਚ ਤਿੰਨ ਲੋਕ ਸਵਾਰ ਸੀਗੇ, ਉਹਨਾਂ ਨੇ ਸਾਨੂੰ ਹੱਥ ਦਿੱਤਾ। ਅਸੀਂ ਜਿਹੜੀ ਆਪਣੀ ਗੱਡੀ ਸਾਈਡ ਤੇ ਲਾਈ ਤਾਂ ਉਹਨਾਂ ਨੇ ਸਾਡੇ ਕੋਲ ਆ ਕੇ ਗੱਡੀ ਰੋਕੀ। ਤਾਂ ਉਹਨਾਂ ਜਦੋਂ ਅਸੀਂ ਆਪਣੀ ਗੱਡੀ ਦਾ ਸ਼ੀਸ਼ਾ ਡਾਊਨ ਕੀਤਾ ਤਾਂ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਭਗਤ ਰਵਿਦਾਸ ਨੂੰ ਮੰਨਦੇ ਹੋ? ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਪੈਰੋਕਾਰ ਆ। ਤਾਂ ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਝੰਡੇ ਵੱਲ ਨੂੰ ਹੱਥ ਕਰਕੇ ਇਹ ਗੱਲ ਕਹੀ ਵੀ ਇਸ ਅੱਤਵਾਦੀ ਦੀ ਫੋਟੋ ਤੁਸੀਂ ਕਿਉਂ ਲਾਈ ਹੈ? ਜਦੋਂ ਸਾਡੇ ਸਾਥੀਆਂ ਨੇ ਉਹਨਾਂ ਵੱਲ ਜਦੋਂ ਅਸੀਂ ਉਹਨਾਂ ਵੱਲ ਗਏ ਤਾਂ ਉਹ ਜਿਹੜੇ ਅ, ਸਿੱਖੀ ਸਰੂਪ ਵਿੱਚ ਬੰਦੇ ਸੀਗੇ, ਉਹ ਸ਼ਰਾਰਤੀ ਅਨਸਰ, ਜਿਹੜੇ ਸਿੱਖੀ ਸਰੂਪ ਵਿੱਚ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੇ ਜਿਹੜੀ ਅ, ਸਤਿਗੁਰ ਰਵਿਦਾਸ ਮਹਾਰਾਜ ਜੀ ਪ੍ਰਤੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਪ੍ਰਤੀ ਜਿਹੜੀ ਇਹ ਭੱਦੀ ਸ਼ਬਦਾਵਲੀ ਬੋਲੀ ਆ, ਤਾਂ ਜਦੋਂ ਅਸੀਂ ਉਹਨਾਂ ਨਾਲ ਉੱਥੇ ਵਿਚਾਰ ਕਰਨ ਦੀ ਗੱਲ ਕੀਤੀ ਤਾਂ ਉੱਥੋਂ ਗੱਡੀ ਭਜਾ ਕੇ ਚਲੇ ਗਏ। ਤਾਂ ਅੱਜ ਅਸੀਂ ਸਾਰੇ ਅੰਬੇਡਕਰ ਸੈਨਾ ਮੂਲ ਨਿਵਾਸੀ ਅ, ਫਗਵਾੜਾ ਵਿੱਚ ਡੀਐਸਪੀ ਸਾਹਿਬ ਨੂੰ ਆਪਣਾ ਮੈਮੋਰੰਡਮ ਦੇ ਕੇ ਆਏ ਆ, ਕਿਉਂਕਿ ਜਿਹੜੀ ਉਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਆ, ਉਹ ਅਸੀਂ ਉਹ ਅਸੀਂ ਕਰਾਵਾਂਗੇ। ਔਰ ਅਸੀਂ ਆਪਣੇ ਸਮਾਜ ਨੂੰ ਵੀ ਇਹ ਅਪੀਲ ਕਰਦੇ ਆ ਬਈ ਅਗਰ ਪ੍ਰਸ਼ਾਸਨ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਨਹੀਂ ਕਰਦਾ, ਤਾਂ ਅਸੀਂ ਜਲਦ ਹੀ ਜੋ ਵੀ ਸਾਡੀ ਅਗਲੇ ਅਗਲੀ ਅਸੀਂ ਕੋਈ ਵੀ ਰਣਨੀਤੀ ਉਲੀਕਾਂਗੇ, ਉਹ ਆਪਣੇ ਸਮਾਜ ਨੂੰ ਬਹੁਤ ਜਲਦ ਦੱਸਾਂਗੇ ਔਰ ਉਸ ਦੇ ਹਿਸਾਬ ਨਾਲ ਉਹਨਾਂ ਉੱਪਰ ਜਦ ਤੱਕ ਐਫ ਆਈ ਆਰ ਨਹੀਂ ਹੁੰਦੀ, ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਸਾਰਾ ਸਮੁੱਚਾ ਸਮਾਜ ਉਸ ਟਾਈਮ ਤੱਕ ਟਿਕ ਕੇ ਨਹੀਂ ਬੈਠੂਗਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰੂਦੇਵ, ਧੰਨ ਗੁਰੂਦੇਵ।
ਨਹੀਂ, ਹੁਣ ਕਹਿ ਭਾਈ, ਹੁਣ
ਕਹਿੰਦਾ ਭਗਤ ਰਵਿਦਾਸ ਦਾ ਸਤਿਕਾਰ ਕਰਦੇ ਆ।
ਡਾਕਟਰ ਅੰਬੇਡਕਰ ਨੂੰ ਅੱਤਵਾਦੀ
ਯਾਰ, ਕਹਿੰਦਾ ਭਗਤ ਰਵਿਦਾਸ ਦਾ ਤੁਸੀਂ ਸਤਿਕਾਰ ਕਰਦੇ ਆ। ਅਸੀਂ ਕਰਦੇ ਆ, ਸਾਡੇ ਗੁਰੂ ਮਹਾਰਾਜ ਆ।
ਕਿੱਥੋਂ ਆ ਭਾਈ ਤੁਸੀਂ?
ਬਣਾਓ ਯਾਰ।
ਕਰੋ ਚੈਨਲ।
ਇਹਨੇ ਸਾਨੂੰ ਇਹਨੇ ਸਾਨੂੰ ਰੋਕ ਕੇ ਕਿਹਾ।
ਕਹਿ ਰਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਅੱਤਵਾਦੀ
ਇੱਕ ਮਿੰਟ, ਇਹਨੇ ਸਾਨੂੰ ਰੋਕ ਕੇ ਕਿਹਾ, ਇਹ ਰੋਕ ਕੇ ਕਹਿ ਰਹੇ ਆ ਤੁਸੀਂ ਭਗਤ ਰਵਿਦਾਸ ਦਾ ਸਤਿਕਾਰ ਕਰਦੇ ਆ। ਅਸੀਂ ਕਿਹਾ ਸਾਡੇ ਗੁਰੂ ਮਹਾਰਾਜ ਆ, ਸਤਿਗੁਰੂ ਰਵਿਦਾਸ ਮਹਾਰਾਜ ਆ।
ਨਹੀਂ, ਪਹਿਲੇ ਯਾਰ ਇਹਨਾਂ ਤੋਂ ਮਾਫੀ ਮੰਗਾਓ।
ਮਾਫੀ ਮੰਗ ਭਾਈ, ਆਇਆ ਬਾਹਰ, ਮਾਫੀ ਮੰਗ ਜੇ ਕਿਹਾ।
ਆਪਣਾ ਭਾਈ
ਨਹੀਂ ਨਹੀਂ।
ਇਹਨੂੰ ਬਾਹਰ ਕੱਢ ਉਧਰ ਦੀ।
ਆਇਆ ਭਾਈ, ਮਾਫੀ ਮੰਗ, ਬਾਹਰ ਆਇਆ।
ਉਹ ਲੜਨਾ ਵੀ ਨਹੀਂ, ਉਹਦਾ ਵਿਚਾਰਾਂ ਦੀ ਲੜਾਈ, ਵਿਚਾਰਾਂ ਦਾ ਵਿਚਾਰਾਂ ਦੇ ਕਰਨਾ ਆਪਾਂ।
ਹਾਂ, ਜਿਹੜੀ ਗੱਲ ਆ, ਹਟਾ ਲਓ, ਹਟਾ ਲਓ। ਇੱਕ ਮਿੰਟ ਰੁਕ ਜਾ, ਇੱਕ ਮਿੰਟ। ਉਹ ਭਾਜੀ ਰੁਕ ਜਾ, ਰੁਕ ਜਾ। ਜੇ ਕਿਹਾ ਭਾਜੀ ਮਾਫੀ ਮੰਗ। ਨਹੀਂ ਭਾਜੀ, ਜੇ ਕਿਹਾ ਆ ਮਾਫੀ ਮੰਗ ਲਓ। ਲੈ ਉਹ ਵੀ ਕਹੀ ਜਾਂਦਾ ਯਾਰ, ਜੇ ਗੱਲ ਬਾਜੂਗੀ ਹੋਰ ਕੀ ਹੁਣ।
ਕਾਹਦੇ ਕਹਿੰਦੇ ਆ?
ਆਜੋ ਭਾਜੀ, ਮਾਰੇ ਇੱਧਰ।
ਸਿੱਖ ਕੌਮ ਤੋਂ ਦੂਰ ਹੋ ਰਹੇ ਆ।
ਇਸ ਟਾਈਮ ਅਸੀਂ ਆ ਜਿਹੜਾ ਜਲੰਧਰ ਤੋਂ ਟੋਲ ਆ ਭਾਈ, ਟੋਲ ਕਿਹੜਾ? ਟੋਲ ਦਾ ਨਾਮ ਕੀ ਆ? ਹਾਂਜੀ, ਚੱਕ ਬਾਹਮਣੀਆਂ। ਹਾਂ, ਇੱਥੋਂ ਨਹੀਂ ਲੰਘ ਰਹੇ ਸੀਗੇ ਤੇ ਕੁਝ ਲੋਕੀ ਜਿਹੜੇ ਸ਼ਰਾਰਤੀ ਆ, ਉਹਨਾਂ ਦੇ ਵੱਲੋਂ ਜੋ ਗਲ- ਗਲਤ ਸ਼ਬਦਾਵਲੀ ਮਹਾਰਾਜ ਨੂੰ ਤੇ ਬਾਬਾ ਸਾਹਿਬ ਨੂੰ ਵਰਤੀ ਜੀ। ਆ ਜਾ ਵੀਰੇ, ਆ ਜਾ।
ਉਹ ਯਾਰ, ਇਹ ਬੋਲੀ ਜਾਂਦਾ ਜ਼ਿਆਦਾ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਕੱਲ ਮਿਤੀ ਗਿਆਰਾਂ ਨੌ ਨੂੰ ਅੰਬੇਡਕਰ ਸੈਨਾ ਮੂਲ ਨਿਵਾਸੀ ਯੂਨਿਟ ਫਗਵਾੜਾ, ਜਿਹੜੇ ਪੰਜਾਬ ਵਿੱਚ ਹੜ੍ਹ ਆਏ ਆ, ਉਹਨਾਂ ਲਈ ਰਾਹਤ ਸਮੱਗਰੀ ਲੈ ਕੇ ਗਈ ਸੀਗੀ। ਅਸੀਂ ਕੱਲ ਜ਼ਿਲ੍ਹਾ ਫਾਜ਼ਿਲਕਾ ਗਏ ਸੀਗੇ ਤੇ ਜਦੋਂ ਅਸੀਂ ਕੱਲ ਰਾਤੀ ਵਾਪਸ ਆ ਰਹੇ ਸੀਗੇ ਤਾਂ ਜਿਹੜਾ ਸ਼ਾਹਕੋਟ ਦੇ ਕੋਲ ਟੋਲ ਪਲਾਜ਼ਾ, ਉੱਥੇ ਇੱਕ ਪਿੰਡ ਪੈਂਦਾ ਚੱਕ ਬਾਹਮਣੀਆਂ, ਉੱਥੇ ਇੱਕ ਗੱਡੀ ਵਾਲੇ ਨੇ, ਉਹਦੇ ਵਿੱਚ ਤਿੰਨ ਲੋਕ ਸਵਾਰ ਸੀਗੇ, ਉਹਨਾਂ ਨੇ ਸਾਨੂੰ ਹੱਥ ਦਿੱਤਾ। ਅਸੀਂ ਜਿਹੜੀ ਆਪਣੀ ਗੱਡੀ ਸਾਈਡ ਤੇ ਲਾਈ ਤਾਂ ਉਹਨਾਂ ਨੇ ਸਾਡੇ ਕੋਲ ਆ ਕੇ ਗੱਡੀ ਰੋਕੀ। ਤਾਂ ਉਹਨਾਂ ਜਦੋਂ ਅਸੀਂ ਆਪਣੀ ਗੱਡੀ ਦਾ ਸ਼ੀਸ਼ਾ ਡਾਊਨ ਕੀਤਾ ਤਾਂ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਭਗਤ ਰਵਿਦਾਸ ਨੂੰ ਮੰਨਦੇ ਹੋ? ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਪੈਰੋਕਾਰ ਆ। ਤਾਂ ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਝੰਡੇ ਵੱਲ ਨੂੰ ਹੱਥ ਕਰਕੇ ਇਹ ਗੱਲ ਕਹੀ ਵੀ ਇਸ ਅੱਤਵਾਦੀ ਦੀ ਫੋਟੋ ਤੁਸੀਂ ਕਿਉਂ ਲਾਈ ਹੈ? ਜਦੋਂ ਸਾਡੇ ਸਾਥੀਆਂ ਨੇ ਉਹਨਾਂ ਵੱਲ ਜਦੋਂ ਅਸੀਂ ਉਹਨਾਂ ਵੱਲ ਗਏ ਤਾਂ ਉਹ ਜਿਹੜੇ ਅ, ਸਿੱਖੀ ਸਰੂਪ ਵਿੱਚ ਬੰਦੇ ਸੀਗੇ, ਉਹ ਸ਼ਰਾਰਤੀ ਅਨਸਰ, ਜਿਹੜੇ ਸਿੱਖੀ ਸਰੂਪ ਵਿੱਚ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੇ ਜਿਹੜੀ ਅ, ਸਤਿਗੁਰ ਰਵਿਦਾਸ ਮਹਾਰਾਜ ਜੀ ਪ੍ਰਤੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਪ੍ਰਤੀ ਜਿਹੜੀ ਇਹ ਭੱਦੀ ਸ਼ਬਦਾਵਲੀ ਬੋਲੀ ਆ, ਤਾਂ ਜਦੋਂ ਅਸੀਂ ਉਹਨਾਂ ਨਾਲ ਉੱਥੇ ਵਿਚਾਰ ਕਰਨ ਦੀ ਗੱਲ ਕੀਤੀ ਤਾਂ ਉੱਥੋਂ ਗੱਡੀ ਭਜਾ ਕੇ ਚਲੇ ਗਏ। ਤਾਂ ਅੱਜ ਅਸੀਂ ਸਾਰੇ ਅੰਬੇਡਕਰ ਸੈਨਾ ਮੂਲ ਨਿਵਾਸੀ ਅ, ਫਗਵਾੜਾ ਵਿੱਚ ਡੀਐਸਪੀ ਸਾਹਿਬ ਨੂੰ ਆਪਣਾ ਮੈਮੋਰੰਡਮ ਦੇ ਕੇ ਆਏ ਆ, ਕਿਉਂਕਿ ਜਿਹੜੀ ਉਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਆ, ਉਹ ਅਸੀਂ ਉਹ ਅਸੀਂ ਕਰਾਵਾਂਗੇ। ਔਰ ਅਸੀਂ ਆਪਣੇ ਸਮਾਜ ਨੂੰ ਵੀ ਇਹ ਅਪੀਲ ਕਰਦੇ ਆ ਬਈ ਅਗਰ ਪ੍ਰਸ਼ਾਸਨ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਨਹੀਂ ਕਰਦਾ ਤਾਂ ਅਸੀਂ ਜਲਦ ਹੀ ਜੋ ਵੀ ਸਾਡੀ ਅਗਲੇ ਅਗਲੀ ਅਸੀਂ ਕੋਈ ਵੀ ਰਣਨੀਤੀ ਉਲੀਕਾਂਗੇ, ਉਹ ਆਪਣੇ ਸਮਾਜ ਨੂੰ ਬਹੁਤ ਜਲਦ ਦੱਸਾਂਗੇ। ਔਰ ਉਸ ਦੇ ਹਿਸਾਬ ਨਾਲ ਉਹਨਾਂ ਉੱਪਰ ਜਦ ਤੱਕ ਐਫ ਆਈ ਆਰ ਨਹੀਂ ਹੁੰਦੀ, ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਸਾਰਾ ਸਮੁੱਚਾ ਸਮਾਜ ਉਸ ਟਾਈਮ ਤੱਕ ਟਿਕ ਕੇ ਨਹੀਂ ਬੈਠੂਗਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰੂਦੇਵ, ਧੰਨ ਗੁਰੂਦੇਵ।